ਹਾਂਜੀ, ਬੈਠ ਜਾਓ, ਕੋਈ ਦਿੱਕਤ ਨਹੀਂ। ਇਹ ਰਿਪੋਰਟਾਂ ਕੱਢ ਦਿਓ ਬਾਹਰ ਸਾਰੀਆਂ। ਰਿਪੋਰਟਾਂ ਸਾਂਭੀਆਂ ਨਹੀਂ ਜਾ ਰਹੀਆਂ। ਹਾਲੇਲੂਇਆ। ਅਸੀਂ ਇਹਨਾਂ ਦੀ ਟੈਸਟੀਮਨੀ ਨੂੰ ਸੁਣਾਂਗੇ। ਇਸ ਬੇਟੇ ਦਾ ਨਾਮ ਸਾਹਿਲ ਆ ਔਰ ਇਹਦਾ ਜਿਹੜਾ ਗੁਰਦਾ ਆ, ਇਸ ਜਗ੍ਹਾ ਤੋਂ ਬਿਲਕੁਲ ਸੁੰਗੜ ਗਿਆ ਸੀ। ਗੁਰਦਾ ਜਿਹੜਾ ਉਹਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ, ਬਿਲਕੁਲ ਗੁਰਦਾ ਇੱਕ ਡੈੱਡ ਹੋ ਚੁੱਕਿਆ ਸੀ। ਇਹਦੇ ਆਪਣਾ ਗਲੇ ਦੇ ਵਿੱਚੋਂ ਵੀ ਖੂਨ ਆਉਂਦਾ ਸੀ, ਉਲਟੀ ਰਾਹੀਂ ਇਹਨੂੰ ਖੂਨ ਆਉਂਦਾ ਸੀਗਾ ਅਤੇ ਇਹਦਾ ਜਿਹੜਾ ਗੁਰਦਾ ਬਿਲਕੁਲ ਖਤਮ ਹੋ ਚੁੱਕਿਆ ਸੀ। ਬਹੁਤ ਸਾਰੇ ਟੈਸਟ ਕਰਵਾਏ, ਰਿਪੋਰਟਾਂ ਕਰਾਈਆਂ, ਆ ਦੇਖ ਸਕਦੇ ਜੇ ਤੁਸੀਂ। ਚੰਡੀਗੜ੍ਹ ਤੱਕ ਇਹਨੂੰ ਭੇਜਿਆ ਗਿਆ ਔਰ ਡਾਕਟਰ ਕਹਿੰਦੇ ਸੀ ਤੈਨੂੰ ਬਠਿੰਡੇ ਜਾਣਾ ਪੈਣਾ, ਇੱਥੇ ਆਪਰੇਸ਼ਨ ਕਰਾਉਣਾ ਪੈਣਾ। ਅੰਮ੍ਰਿਤਸਰ ਦਾਖਲ ਰਿਹਾ, ਆਪਰੇਸ਼ਨ ਦੱਸਿਆ ਸੀ, ਪਰ ਇਸ ਪਰਿਵਾਰ ਨੇ ਲਗਾਤਾਰ ਚਰਚ ਆਏ ਔਰ ਲਗਾਤਾਰ ਪ੍ਰਾਰਥਨਾ ਕਰਾਉਂਦੇ ਰਹੇ। ਹਾਲੇਲੂਇਆ। ਔਰ ਇਸ ਬੱਚੇ ਦੇ ਇੱਥੋਂ ਨਾਲੀ ਪਈ ਹੋਈ ਸੀ ਪਾਣੀ ਵਾਲੀ, ਬਾਹਰ ਇੱਕ ਥੈਲੀ ਲੱਗੀ ਹੁੰਦੀ ਸੀ। ਔਰ ਕੀ ਕਹਿੰਦਾ ਸੀ, ਇਹਦਾ ਘਰ ਇੱਕ ਪ੍ਰੋਗਰਾਮ ਸੀ, ਕੀ ਆਖਿਆ ਸੀ ਤੂੰ?
ਵਿਆਹ ਕਿੱਦਾਂ ਜਾਵਾਂਗਾ?
ਹੋਰ? ਬਹੁਤ ਰੋਂਦਾ ਸੀ ਕਿ ਮੈਂ ਘਰ ਦੇ ਵਿੱਚ ਵਿਆਹ ਹੈ, ਉਹ ਕਿੱਦਾਂ ਵੇਖਾਂਗਾ, ਮੈਂ ਕੰਮ ਤੇ ਨਹੀਂ ਜਾ ਸਕਦਾ, ਮੈਂ ਲੋਕਾਂ ਵਿੱਚ ਫਿਰ ਨਹੀਂ ਸਕਦਾ, ਮੈਂ ਬੈਠ ਨਹੀਂ ਸਕਦਾ। ਹਾਲੇਲੂਇਆ। ਡਾਕਟਰਾਂ ਨੇ ਆਪਰੇਸ਼ਨ ਦੱਸਿਆ ਸੀ, ਪਰ ਅਸੀਂ ਦੁਆ ਕੀਤੀ, ਕਲੀਸਿਆ ਲਗਾਤਾਰ ਦੁਆ ਕਰਦੀ ਰਹੀ। ਅਸੀਂ ਆਖਿਆ ਸੀ ਕਿ ਕੋਈ ਨਹੀਂ, ਪ੍ਰਭੂ ਆਪਰੇਸ਼ਨ ਹੋਣ ਨਹੀਂ ਦੇਵੇਗਾ। ਹਾਲੇਲੂਇਆ। ਚੰਡੀਗੜ੍ਹ ਗਏ, ਉਹਨਾਂ ਆਖਿਆ operation cancel. Hallelujah. Operation cancel ਕਰਤਾ ਔਰ ਜਿਹੜੀ ਨਾਲੀ ਲੱਗੀ ਸੀ, ਘਰੇ ਸੁੱਤਾ ਪਿਆ ਸੀ, ਆਟੋਮੈਟਿਕ ਉਹ ਨਾਲੀ ਬਾਹਰ ਆ ਗਈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਔਰ ਅੱਜ ਇਹ ਬੱਚਾ ਬਿਲਕੁਲ ਠੀਕ ਹੈ, ਆਪਣੇ ਕੰਮ ਕਾਰ ਤੇ ਜਾ ਰਿਹਾ, ਵਧੀਆ ਖਾ ਪੀ ਰਿਹਾ ਔਰ ਪ੍ਰਭੂ ਦੇ ਨਾਮ ਦਾ ਧੰਨਵਾਦ ਕਰ ਰਿਹਾ। ਉੱਚੀ ਹਾਲੇਲੂਇਆ ਦੇ ਨਾਲ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਯਹੋਵਾ ਤੇਰਾ ਨਾਮ ਸਭ ਤੋਂ ਆਲਾ ਹੈ।